ਐਤਵਾਰ ਦੇ ਦਿਨ ਆਫਰ ਰੱਖਿਆ, ਕੀ ਆਫਰ ਹੈ ਜੀ?
ਐਤਵਾਰ ਭਾਜੀ ਆਪਣੇ ਆ ਬਰਗਰ ਜਿਹੜਾ ਤੀਹ ਰੁਪਏ ਦਾ ਵਾ, ਉਹ ਵੀਹ ਰੁਪਏ ਦਾ ਵਾ। ਜਿਹੜੇ ਮਤਲਬ ਡਰੈਗਨ ਰੋਲ ਆ ਕਰੰਚੀ ਵਾਲੇ, ਉਹ ਚਾਲੀ ਰੁਪਏ ਦੀ ਪਲੇਟ, ਉਹ ਵੀ ਵੀਹ ਰੁਪਏ ਦੀ। ਜਿਹੜੇ ਸਪਰਿੰਗ ਰੋਲ ਤੀਹ ਰੁਪਏ ਪਲੇਟ ਆ, ਉਹ ਵੀ ਵੀਹ ਰੁਪਏ। ਨੂਡਲ ਫੁੱਲ ਪਲੇਟ ਸੱਠ ਰੁਪਏ ਦੀ, ਉਹ ਚਾਲੀ ਰੁਪਏ। ਜਿਹੜੀ ਫਰਾਈ ਚਾਂਪ ਆ, ਉਹ ਪੰਜਾਹ ਰੁਪਏ ਦੀ ਦੇਈਦੀ, ਉਹ ਵੀ ਤੀਹ ਰੁਪਏ। ਜਿਹੜੀ ਮਲਾਈ ਚਾਂਪ ਸੱਤਰ ਰੁਪਏ ਪਲੇਟ ਆ, ਉਹ ਪੰਜਾਹ ਰੁਪਏ। ਤੇ ਜਿਹੜੀ ਆ ਸਲਾਈ ਵਾਲੀ ਚਾਂਪ ਆ, ਇਹ ਇੱਕ ਸੌ ਦਸ ਰੁਪਏ ਪਲੇਟ ਆ। ਇਹ ਅੱਸੀ ਰੁਪਏ ਪਲੇਟ ਦੇਵਾਂਗੇ ਆਪਾਂ।
ਬਿਲਕੁਲ ਜੀ। ਵਾਹ ਜੀ ਵਾਹ।
ਹਾਂਜੀ।
ਤੇ ਕੀ ਕਰਨਾ ਜਿਹੜਾ ਜਿਹੜਾ ਐਤਵਾਰ ਦਾ ਦਿਨ ਰੱਖਿਆ ਜਾਂਦਾ ਜੀ?
ਐਤਵਾਰ ਬਾਬੇ ਦਾ ਦਿਨ ਆ ਜੀ, ਬਾਬੇ ਦੀਪ ਸਿੰਘ ਦਾ, ਉਹਦੇ ਨਾਂ ਤੇ ਹੀ ਆ ਜੀ ਸਾਰਾ ਕੁਝ।
ਬਿਲਕੁਲ ਜੀ, ਬਿਲਕੁਲ।
ਵਾਹਿਗੁਰੂ ਜੀ।
ਕਿਉਂਕਿ ਐਤਵਾਰ ਦਾ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਦਿਨ ਹੈ ਜੀ, ਕਿਉਂਕਿ ਬਹੁਤ ਵੀਰ ਇਹ ਦਿਲੋਂ ਸਤਿਕਾਰ ਕਰਦੇ ਆ ਜੀ।
ਹਾਂਜੀ।
ਤੇ ਦੇਖ ਸਕਦੇ ਆ ਜੀ, ਜਰੂਰ ਪਹੁੰਚੋ ਸ਼ਾਮ ਦੇ ਟਾਈਮ ਇੱਥੇ ਬਾਬਿਓ, ਲਾਈਨਾਂ ਲੱਗੀਆਂ ਰਹਿੰਦੀਆਂ। ਤੇ ਐਤਵਾਰ ਨੂੰ ਤੁਸੀਂ ਦੇਖਿਆ ਜੇ ਬਹੁਤ ਭਾਰੀ ਇਕੱਠ ਹੁੰਦਾ ਹੈ ਜੀ, ਵੱਡੀ ਗਿਣਤੀ 'ਚ ਵੀਰ ਆਪੋ ਆਪਣਾ ਸਮਾਨ ਦੀ ਉਡੀਕ ਕਰ ਰਹੇ ਆ ਵੀ ਕਦੋਂ ਓਕੇ ਹੋਵੇ। ਤੇ ਇਧਰ ਹੋਰ ਜਵਾਨੋ, ਵੀਰ ਸਾਡਾ ਵੇਖੋ ਗੁਰਸਿੱਖ ਬੰਦਾ ਹੈ ਤੇ ਪੂਰੀ ਸਫਾਈ ਦੇ ਨਾਲ, ਸੇਫਟੀ ਦੇ ਨਾਲ ਤੁਸੀਂ ਦੇਖ ਸਕਦੇ ਆ, ਹੱਥਾਂ ਤੇ ਦਸਤਾਨੇ ਪਾਇਆ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਫਰਾਈ ਕਰਕੇ ਸਮਾਨ ਜਿਹੜਾ।
ਤੀਹਾਂ ਦਾ, ਤੀਹਾਂ ਦਾ ਕੱਲ੍ਹ ਨੂੰ ਐਤਵਾਰ ਵੀਹਾਂ ਦਾ। ਵਧੀਆ ਭਾਜੀ। ਕੱਲ ਨੂੰ, ਕੱਲ ਨੂੰ ਐਤਵਾਰ ਦੇ ਐਤਵਾਰ,
ਤੇ ਲੋਕੇਸ਼ਨ ਕੀ ਆ ਬਾਬੇ, ਉਹ ਲੋਕੇਸ਼ਨ ਦੱਸੋ।
ਐਤਵਾਰ ਇੱਕ ਦਿਨ। ਭਾਜੀ ਗਰਾਊਂਡ ਦੇ ਸਾਹਮਣੇ ਬਿਲਕੁਲ ਹੀ, ਹਰੀਕੇ ਵਾਲਾ ਰੋਡ, ਗਰਾਊਂਡ ਦੇ ਸਾਹਮਣੇ।
ਬਿਲਕੁਲ ਜੀ, ਬਿਲਕੁਲ।
ਹਾਂਜੀ ਭਾਜੀ।
ਸਟੈਂਡਰਡ ਬੇਕਰੀ ਦੇ ਸਾਹਮਣੇ ਬਿਲਕੁਲ ਇਹਨਾਂ ਦੀ ਵੀਰਾਂ ਦੀ ਸ਼ਾਪ ਆ, ਤਾਂ ਜਰੂਰ ਦਰਸ਼ਨ ਦਿਓ ਬਾਬਿਓ।
ਹਾਂਜੀ।
ਤੇ ਗਰਮਾ ਗਰਮ ਚੱਲ ਰਿਹਾ, ਦੇਖ ਸਕਦੇ ਆ ਕਿਵੇਂ ਟਿੱਕੀ ਨਿਊਡਲ ਤਿਆਰ ਕੀਤਾ ਜਾਂਦਾ ਹੈ ਜੀ।
ਹਾਂਜੀ। ਇੱਕ।
ਤਾਂ ਜਰੂਰ ਇੱਕ ਵਾਰ ਆਓ ਵੀਰ ਦੀ ਦੁਕਾਨ ਤੇ ਤੇ ਦਰਸ਼ਨ ਦਿਓ ਬਾਬਿਓ। ਦੇਖ ਸਕਦੇ ਆ ਸਲਾਈ ਵਾਲੀਆਂ ਚਾਪਾਂ ਜਿਹੜੀਆਂ ਗਰਮਾ ਗਰਮ ਬਹੁਤ ਘੱਟ ਰੇਟਾਂ ਦੇ ਵੀਰ ਤਿਆਰ ਕਰ ਰਿਹਾ ਜੀ ਗੋਰਾ।